ਤਾਂ ਦਰਬਾਰ ਸਾਹਿਬ ਵਾਲੇ ਰਸਤੇ ਤੇ ਹਮੇਸ਼ਾ ਹੀ ਭੀੜ ਭਾੜ ਬਣੀ ਰਹਿੰਦੀ ਹੈ, ਫਿਰ ਵੀ ਉਸ ਨੌਜਵਾਨ ਮੁੰਡੇ ਵੱਲੋਂ ਜਿਹੜਾ ਇਹ ਬਾਬਾ ਸਾਹਿਬ ਦੀ ਫੋਟੋ ਮੂਰਤੀ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, ਬੇਅਦਬੀ ਕੀਤੀ ਜਾਂਦੀ ਹੈ।
ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਔਰ ਸੰਵਿਧਾਨ ਦਾ ਜਿਹੜਾ ਸਰੂਪ ਹੈ, ਪਹਿਲਾਂ ਉਹਨੂੰ ਜਲਾਇਆ ਗਿਆ ਔਰ ਫਿਰ ਬੜੀ ਬੇਬਾਕ ਤਰੀਕੇ ਦੇ ਨਾਲ ਖੁੱਲ੍ਹੇਆਮ, ਜਿੱਥੇ ਕਿ ਇੱਕ ਬਹੁਤ ਵੱਡਾ ਚੌਂਕ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੋਂ ਲੰਘਦੇ ਆ, ਉਹਦੇ ਵਿੱਚ ਇੱਕ ਖੁੱਲ੍ਹੀ ਟਾਈਮ ਦੇ ਨਾਲ ਜਿਹੜਾ ਕਿ ਇਹਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਤੇ ਹਮਲਾ ਕਰਨਾ ਇੱਕ ਸੋਚੀ ਸਮਝੀ ਸਾਜ਼ਿਸ਼ ਆ ਔਰ ਦੇਸ਼ ਦੇ ਵਿੱਚ ਸੰਪਰਦਾਇਕ ਦੰਗੇ ਫੈਲਾਉਣ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਆ ਕਿ ਜਿਹੜਾ ਲਾਅ ਐਂਡ ਆਰਡਰ ਅੰਮ੍ਰਿਤਸਰ ਦਾ ਕਿੱਡਾ ਮਤਲਬ ਕਿ ਫੇਲ ਹੋ ਚੁੱਕਾ ਆ।
ਅਸੀਂ ਵਾਲਮੀਕ ਸਮਾਜ ਨਾਲ ਚਟਾਨ ਵਾਂਗ ਖੜੇ ਆ ਤੇ ਹਰ ਕੁਰਬਾਨੀ ਕਰਨ ਨੂੰ ਅਸੀਂ ਤਿਆਰ ਆ। ਇਹ ਕਹਿਣਾ ਚਾਹਣਾ, ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਅਰੈਸਟ ਕੀਤੀ ਜਾਵੇ। ਜਿਸ ਤਰ੍ਹਾਂ ਇੱਕ ਬੰਦਾ ਫੜਿਆ ਗਿਆ ਵਾ, ਬਾਕੀਆਂ ਨੂੰ ਅਰੈਸਟ ਕੀਤੀ ਜਾਵੇ। ਅਸੀਂ ਅੱਖਾਂ ਕੱਢ ਦਿੰਦੇ ਹਾਂ ਆਪਣੀ ਸਰਕਾਰ ਦੇ ਵਿੱਚ ਜਿਹੜਾ ਕੋਈ ਧਾਰਮਿਕ ਜਾਂ ਆਪਣਾ ਮੁੱਦਿਆਂ ਨੂੰ ਕੋਈ ਗਲਤ ਰੰਗਤ ਦਿੰਦਾ ਸੀ, ਲੇਕਿਨ ਸਰਕਾਰ ਹਰ ਮੁੱਦੇ ਤੇ ਫੇਲ ਹੋ ਗਈ ਪੰਜਾਬ ਦੇ ਵਿੱਚ।
ਜਾਂ ਸਾਡੇ ਇਹੋ ਜਿਹੇ ਸੰਪਰਦਾਇਕ ਦੰਗੇ ਫੈਲਾਉਣ ਵਾਸਤੇ ਸਮਾਜ ਦੇ ਵਿੱਚੋਂ ਹੀ ਕਿਹੜੇ ਕੁਝ ਲੋਕ ਜਿਹੜੇ ਕਿ ਉਹਨਾਂ ਨੂੰ ਵਰਗਲਾਇਆ ਜਾਂਦਾ ਵਾ, ਉਹਨਾਂ ਨੂੰ ਮੈਂਟਲੀ ਤਿਆਰ ਕੀਤਾ ਜਾਂਦਾ ਆ ਔਰ ਜਿਹੜਾ ਕਿ ਇਸ ਚੀਜ਼ ਦੇ ਉੱਤੇ ਵੱਡੇ ਤੋਂ ਵੱਡਾ ਦੰਗਾ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਹੈ।
Daily Desk TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਉੱਨੀ ਸੌ ਪੰਜਾਹ ਛੱਬੀ ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਣ ਹੁੰਦਾ ਹੈ ਤੇ ਦੋ ਹਜ਼ਾਰ ਪੱਚੀ ਛੱਬੀ ਜਨਵਰੀ ਵਾਲੇ ਦਿਨ ਹੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਹੈ ਅੰਮ੍ਰਿਤਸਰ ਦੇ ਵਿੱਚ, ਉਸ ਨਾਲ ਬੇਅਦਬੀ ਕੀਤੀ ਜਾਂਦੀ ਹੈ, ਛੇੜਛਾੜ ਕੀਤੀ ਜਾਂਦੀ ਹੈ, ਸ਼ਰਾਰਤ ਕੀਤੀ ਜਾਂਦੀ ਹੈ ਨੌਜਵਾਨ ਮੁੰਡੇ ਵੱਲੋਂ। ਤਾਂ ਇਸੇ ਮੂਰਤੀ ਦੇ ਉੱਪਰ ਨੌਜਵਾਨ ਮੁੰਡਾ ਚੜ੍ਹ ਜਾਂਦਾ ਤੇ ਸੰਵਿਧਾਨ ਦੇ ਜਿਹੜੇ ਨਿਰਮਾਤਾ ਬਾਬਾ ਜੀ ਨੇ, ਉਹਨਾਂ ਦੀ ਮੂਰਤੀ ਨਾਲ ਛੇੜਛਾੜ ਕੀਤੀ ਜਾਂਦੀ ਆ। ਉੱਥੇ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜਾ ਰਹੀਆਂ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਦੀਆਂ। ਇਸ ਤਰਫ ਜਿਹੜਾ ਹੈ ਦਰਬਾਰ ਸਾਹਿਬ ਨੂੰ ਇਹ ਰਸਤਾ ਜਾਂਦਾ ਹੈ ਤੇ ਦੂਜੀ ਤਰਫ ਟਾਊਨ ਹਾਲ ਹੈ। ਤਾਂ ਦਰਬਾਰ ਸਾਹਿਬ ਵਾਲੇ ਰਸਤੇ ਤੇ ਹਮੇਸ਼ਾ ਹੀ ਭੀੜ ਭਾੜ ਬਣੀ ਰਹਿੰਦੀ ਹੈ, ਫਿਰ ਵੀ ਉਸ ਨੌਜਵਾਨ ਮੁੰਡੇ ਵੱਲੋਂ ਜਿਹੜਾ ਇਹ ਬਾਬਾ ਸਾਹਿਬ ਦੀ ਫੋਟੋ ਮੂਰਤੀ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, ਬੇਅਦਬੀ ਕੀਤੀ ਜਾਂਦੀ ਹੈ। ਤਾਂ ਉੱਥੇ ਹੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੇ ਚਾਹਣ ਵਾਲੇ ਨੇ, ਉਹ ਇੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਨੇ। ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਨੂੰ ਸੰਪੂਰਨ ਸਮਰਥਨ ਵੀ ਮਿਲ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਆ ਉਹਨਾਂ ਨਾਲ ਵੀ ਕਿ ਬਾਬਾ ਸਾਹਿਬ ਦੀ ਮੂਰਤੀ ਨਾਲ ਜਿਹੜੀ ਛੇੜਛਾੜ ਹੋਈ ਹੈ, ਕਿਵੇਂ ਦੇਖਦੇ ਨੇ, ਨਿੰਦਿਆ ਕੀਤੀ ਜਾ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੇ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਦੇ ਪ੍ਰਧਾਨ ਨੇ ਅਤੇ ਪਵਨ ਜੀ ਵੀ ਸਾਡੇ ਨਾਲ ਨੇ। ਤੇ ਪਵਨ ਜੀ, ਕਿਵੇਂ ਦੇਖਦੇ ਹੋ ਜੀ, ਛੱਬੀ ਜਨਵਰੀ ਵਾਲੇ ਦਿਨ ਜਿੱਦਣ ਸੰਵਿਧਾਨ ਬਣਾਇਆ ਜਾਂਦਾ, ਉਸੇ ਦਿਨ ਹੀ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਨਾਲ ਛੇੜਛਾੜ ਹੁੰਦੀ ਹੈ, ਤੋੜ ਭੰਨ ਕੀਤੀ ਜਾਂਦੀ ਹੈ?
ਤੁਹਾਡੇ ਚੈਨਲ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਜਿਹੜੀ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਇੱਕ ਮੰਦਭਾਗੀ ਘਟਨਾ ਛੱਬੀ ਜਨਵਰੀ ਵਾਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਹੋਈ ਹੈ, ਉਹ ਬਹੁਤ ਮੰਦਭਾਗੀ ਘਟਨਾ ਹੈ, ਜਿੱਥੇ ਕਿ ਛੱਬੀ ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਸੰਵਿਧਾਨ ਸਮਰਪਣ ਦਿਵਸ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਸੀ, ਪਰ ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਕਿ ਜਿਹੜੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਪ੍ਰਤੀਮਾ ਔਰ ਸੰਵਿਧਾਨ ਦਾ ਜਿਹੜਾ ਸਵਰੂਪ ਹੈ, ਪਹਿਲਾਂ ਉਹਨੂੰ ਜਲਾਇਆ ਗਿਆ ਔਰ ਫਿਰ ਬੜੀ ਬੇਬਾਕ ਤਰੀਕੇ ਦੇ ਨਾਲ ਖੁੱਲ੍ਹੇਆਮ, ਜਿੱਥੇ ਕਿ ਇੱਕ ਬਹੁਤ ਵੱਡਾ ਚੌਂਕ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੋਂ ਲੰਘਦੇ ਆ, ਉਹਦੇ ਵਿੱਚ ਇੱਕ ਖੁੱਲ੍ਹੀ ਟਾਈਮ ਦੇ ਨਾਲ ਜਿਹੜਾ ਕਿ ਇਹਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਤੇ ਹਮਲਾ ਕਰਨਾ ਇੱਕ ਸੋਚੀ ਸਮਝੀ ਸਾਜ਼ਿਸ਼ ਆ ਔਰ ਦੇਸ਼ ਦੇ ਵਿੱਚ ਸੰਪਰਦਾਇਕ ਦੰਗੇ ਫੈਲਾਉਣ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਆ, ਜੋ ਕਿ ਬਹੁਤ ਮੰਦਭਾਗੀ ਘਟਨਾ ਆ। ਔਰ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਜਿੰਨੇ ਵੀ ਸਾਡੇ ਸਾਥੀ ਆਏ ਆ, ਜਿਨ੍ਹਾਂ ਨੇ ਇਸ ਸਾਡੇ ਰੋਹ ਪ੍ਰਦਰਸ਼ਨ ਦੇ ਵਿੱਚ ਬੜੇ ਵੱਡੇ ਹਜੂਮ ਦੇ ਨਾਲ ਜਿਹੜਾ ਸਾਡਾ ਸਾਥ ਦਿੱਤਾ ਔਰ ਜਿਹੜੀਆਂ ਹੋਰ ਵੀ ਸਾਡੀਆਂ ਰਾਜਨੀਤਿਕ ਪਾਰਟੀਆਂ ਨੇ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਔਰ ਸਾਂਝੀਵਾਲਤਾ ਦਾ ਜਿਹੜਾ ਉਹਨਾਂ ਨੇ ਪ੍ਰਤੀਕ ਦਿੱਤਾ, ਉਹਨਾਂ ਲਈ ਬਹੁਤ ਬਹੁਤ ਧੰਨਵਾਦੀ ਹਾਂ।
ਛੱਬੀ ਜਨਵਰੀ ਵਾਲੇ ਦਿਨ ਪੁਲਿਸ ਫੋਰਸ ਵੀ ਮੁਸਤੈਦ ਹੁੰਦੀ ਹੈ, ਪਰ ਫਿਰ ਵੀ ਇਸ ਤਰ੍ਹਾਂ ਦੇ ਹੋਣਾ, ਬੇਅਦਬੀ ਹੋਣੀ, ਬਾਬਾ ਸਾਹਿਬ ਦੀ ਫੋਟੋ ਨਾਲ ਛੇੜਛਾੜ ਹੋਣੀ, ਕਿਵੇਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦੀ?
ਜੀ, ਇਹ ਜਿਹੜਾ ਤੁਹਾਡਾ ਸਵਾਲ ਹੈ, ਮੈਂ ਉਹਦੇ ਵਿੱਚ ਇੱਕ ਸਾਫ਼ ਸ਼ਬਦਾਂ ਦੇ ਵਿੱਚ ਇਹ ਕਹਿਣਾ ਚਾਹਾਂਗਾ ਕਿ ਅੰਮ੍ਰਿਤਸਰ ਜਿਹੜਾ ਲਾਅ ਐਂਡ ਆਰਡਰ ਹੈ, ਇਹਦਾ ਫੇਲੀਅਰ ਦੇ ਸਿੱਧਾ ਸਿੱਧਾ ਨਸ਼ਰ ਹੈ ਕਿ ਜਿਹੜਾ ਲਾਅ ਐਂਡ ਆਰਡਰ ਅੰਮ੍ਰਿਤਸਰ ਦਾ ਕਿੱਡਾ ਮਤਲਬ ਕਿ ਫੇਲ ਹੋ ਚੁੱਕਾ ਆ। ਜਿੰਨੀਆਂ ਵੀ ਤੁਸੀਂ ਚੈਨਲ ਵਾਲੇ ਹੋ, ਤੁਸੀਂ ਜਾਣਦੇ ਹੋ ਕਿ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ, ਜਿੱਥੋਂ ਕਿ ਅਸੀਂ ਸਮਝ ਸਕਦੇ ਹਾਂ ਕਿ ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਮੁਸਤੈਦ ਨਹੀਂ ਆ। ਔਰ ਭਵਿੱਖ ਦੇ ਵਿੱਚ ਵੀ ਮੈਂ ਸਮਝਦਾ ਵਾਂ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਆ। ਸ਼ਾਇਦ ਜੇ ਇਹਨਾਂ ਦਾ ਇਹੋ ਰਵੱਈਆ ਰਿਹਾ ਤੇ ਮੈਂ ਕਹਿੰਦਾ ਵੀ ਹੋਰ ਵੀ ਇਹੋ ਜਿਹੀਆਂ ਕੋਈ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਨਸ਼ਰ ਹੋ ਸਕਦੀਆਂ, ਜਿੰਨਾ ਕਿ ਸੰਪਰਦਾਇਕ ਦੰਗੇ ਹੋ ਸਕਦੇ ਆ, ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚ ਸਕਦੀ ਆ ਔਰ ਜਿਹੜਾ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ।
ਰਾਜਾ ਜੀ, ਕਿਵੇਂ ਦੇਖਦੇ ਹੋ ਤੁਸੀਂ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਹੋ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਜੁੜੇ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਜਾਂ ਛੱਬੀ ਜਨਵਰੀ ਵਾਲੇ ਦਿਨ ਹੀ ਇਸ ਚੀਜ਼ ਨੂੰ ਚੁਣਿਆ ਜਾਂਦਾ ਦਿਨ ਨੂੰ, ਅਗਰ ਪੌੜੀ ਲਾ ਕੇ ਉੱਪਰ ਚੜ੍ਹਿਆ ਜਾਂਦਾ, ਭੀੜ ਭਾੜਾਂ ਦਾ ਏਰੀਆ ਹੈ ਪੂਰਾ, ਫਿਰ ਵੀ ਇਹੋ ਜਿਹੇ ਜਿਹੜੀ ਮੰਦਭਾਗੀ ਘਟਨਾ ਹੁੰਦੀ?
ਵੇਖੋ ਜੀ, ਸ੍ਰੀ ਹਰਿਮੰਦਰ ਸਾਹਿਬ ਵਾਸਤੇ ਲੱਖਾਂ ਸ਼ਰਧਾਲੂ ਇਸ ਰਸਤੇ ਦੇ ਵਿੱਚੋਂ ਦੀ ਗੁਜ਼ਰਦੇ ਨੇ। ਛੱਬੀ ਦਿਨ ਛੱਬੀ ਤਰੀਕ ਵਾਲੇ ਦਿਨ ਗਣਤੰਤਰ ਦਿਵਸ ਤੇ ਜਿੱਦਣ ਸੰਵਿਧਾਨ ਬਣਿਆ ਵਾ ਇੰਡੀਆ ਦਾ, ਉਸ ਦਿਨ ਨੂੰ ਚੁਣਨਾ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਆ। ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਵਾਸਤੇ ਇਹਨਾਂ ਲੋਕਾਂ ਨੇ ਸਾਹਿਬ ਸ੍ਰੀ ਅੰਬੇਦਕਰ ਸਾਹਿਬ ਦੇ ਮੂਰਤੀ ਤੋੜੀ ਗਈ ਆ ਤੇ ਜਿਹੜੇ ਸੰਵਿਧਾਨ ਦੀਆਂ ਕਾਪੀਆਂ ਨੇ ਉਹਨਾਂ ਨੂੰ ਵੀ ਸਾੜਿਆ ਗਿਆ ਵਾ। ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਆ। ਅੱਜ ਇੱਥੇ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ ਦੇ ਵਿੱਚ ਵਾਲਮੀਕ ਸਮਾਜ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਦਲਿਤ ਭਾਈਚਾਰੇ ਨਾਲ ਵਾਲਮੀਕ ਵਾਲਮੀਕ ਸਮਾਜ ਦੇ ਨਾਲ ਚਟਾਨ ਵਾਂਗ ਉਹਦੀ ਸਪੋਰਟ ਕਰਨ ਵਾਸਤੇ ਸਾਡੇ ਮਾਝੇ ਦੇ ਜਰਨੈਲ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਆਦੇਸ਼ ਤੇ, ਕਿਉਂਕਿ ਉਹ ਚੰਡੀਗੜ੍ਹ ਵਿੱਚ ਸਨ, ਉਹ ਆ ਨਹੀਂ ਸਕੇ, ਉਹ ਵੀ ਇੱਥੇ ਰਸਤੇ ਦੇ ਵਿੱਚ ਆ ਰਹੇ ਨੇ, ਉਹ ਵੀ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਦੇ ਆਦੇਸ਼ ਤੇ ਸਾਰੀ ਲੀਡਰਸ਼ਿਪ ਤੇ ਸਾਰੇ ਵਰਕਰ ਸਾਹਿਬਾਨ ਪਹੁੰਚੇ ਨੇ। ਅਸੀਂ ਵਾਲਮੀਕ ਸਮਾਜ ਨਾਲ ਚਟਾਨ ਵਾਂਗ ਖੜੇ ਆ ਤੇ ਹਰ ਕੁਰਬਾਨੀ ਕਰਨ ਨੂੰ ਅਸੀਂ ਤਿਆਰ ਆ। ਜਿਹੜੇ ਵੀ ਅਫਸਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਵਾ, ਮੈਂ ਪੰਜਾਬ ਸਰਕਾਰ ਨੂੰ ਸਖਤ ਲਹਿਜੇ ਦੇ ਵਿੱਚ ਤੇ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹਣਾ, ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਅਰੈਸਟ ਕੀਤੀ ਜਾਵੇ। ਜਿਸ ਤਰ੍ਹਾਂ ਇੱਕ ਬੰਦਾ ਫੜਿਆ ਗਿਆ ਵਾ, ਬਾਕੀਆਂ ਨੂੰ ਅਰੈਸਟ ਕੀਤੀ ਜਾਵੇ। ਇੱਥੇ ਬਸ ਨਹੀਂ, ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਵੀ ਨਤਮਸਤਕ ਹੋਣ ਵਾਸਤੇ ਸੇਵਾ ਕਰ ਰਹੇ ਸਨ। ਉਸ ਦਿਨ ਵੀ ਇਹੋ ਜਿਹੇ ਅਨਸਰਾਂ ਨੇ ਉਹਨਾਂ ਤੇ ਸ਼ਰੇਆਮ ਗੋਲੀ ਚਲਾ ਕੇ ਸ਼ਰੇਆਮ ਗੋਲੀ ਚਲਾਈ। ਉਹ ਗੁਰੂ ਰਾਮਦਾਸ ਨੇ ਬਾਦਲ ਸਾਹਿਬ ਨੂੰ ਬਚਾ ਲਿਆ, ਲੇਕਿਨ ਇਹੋ ਜਿਹੇ ਅਨਸਰਾਂ ਨੇ ਕੋਈ ਲਿਹਾਜ਼ ਨਹੀਂ ਕੀਤਾ। ਪੰਜਾਬ ਦੇ ਵਿੱਚ ਤਾਂ ਕੀ, ਅੰਮ੍ਰਿਤਸਰ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ, ਉਹ ਡਾਵਾਂਡੋਲ ਆ।
ਹੈ ਜੀ, ਪਰ ਸੰਵਿਧਾਨ ਦੇ ਨਿਰ- ਨਿਰਮਾਤਾ ਨੇ, ਸਾਰੇ ਧਰਮਾਂ ਦੇ ਸਾਂਝੇ ਨੇ, ਪਰ ਇਹਨਾਂ ਦੀ ਮੂਰਤੀ ਨਾਲ ਛੇੜਛਾੜ ਹੋਣੀ ਕਿੱਥੋਂ ਤਾਈਂ ਸਮਝਦੇ ਹੋ ਕਿ ਕਿਸ ਚੀਜ਼ ਦੀ ਚਾਲ ਹੋ ਸਕਦੀ ਹੈ ਸਾਜ਼ਿਸ਼?
ਵੇਖੋ ਜੀ, ਇਹ ਦਲਿਤ ਭਾਈਚਾਰੇ ਨਾਲ ਬਹੁਤ ਵੱਡਾ ਧੱਕਾ, ਵਾਲਮੀਕ ਸਮਾਜ ਨਾਲ ਬੜਾ ਵੱਡਾ ਅਨਿਆਂ ਵਾ। ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਦੋਂ ਵਾਲਮੀਕ ਸਮਾਜ ਵੱਲ ਕਿਸੇ ਨੇ ਉਂਗਲ ਨਹੀਂ ਕੀਤੀ। ਬਾਬਾ ਸਾਹਿਬ ਸ੍ਰੀ ਅੰਬੇਦਕਰ ਸਾਹਿਬ ਦੀ ਮੂਰਤੀ ਵੱਲ ਕਿਸੇ ਨੇ ਮਾੜੀ ਨਿਗਾਹ ਵੱਲ ਝਾਕਿਆ ਨਹੀਂ। ਅਸੀਂ ਅੱਖਾਂ ਕੱਢ ਦਿੰਦੇ ਹਾਂ ਆਪਣੀ ਸਰਕਾਰ ਦੇ ਵਿੱਚ ਜਿਹੜਾ ਕੋਈ ਧਾਰਮਿਕ ਜਾਂ ਆਪਣਾ ਮੁੱਦਿਆਂ ਨੂੰ ਕੋਈ ਗਲਤ ਰੰਗਤ ਦਿੰਦਾ ਸੀ, ਲੇਕਿਨ ਸਰਕਾਰ ਹਰ ਮੁੱਦੇ ਤੇ ਫੇਲ ਹੋ ਗਈ। ਪੰਜਾਬ ਦੇ ਵਿੱਚ ਗ੍ਰਹਿ ਵਿਭਾਗ ਇਹਨਾਂ ਦੇ ਕੋਲ ਆ, ਬਾਨਵੇਂ ਤੋਂ ਛੱਡ ਕੇ ਪਚਾਨਵੇਂ ਐਮਐਲਏ ਬਣ ਗਏ ਆ, ਲੇਕਿਨ ਇੱਥੇ ਜਿਹੜੀ ਜਿਹੜੀ ਅਮਨ ਸ਼ਾਂਤੀ ਆ, ਸ਼ਹਿਰੀ ਲੋਕ ਤਰਾਹ ਤਰਾਹ ਕਰਨ ਰਹੇ ਨੇ। ਕੋਈ ਪੰਜਾਬ ਦੇ ਵਿੱਚ ਸੇਫ ਨਹੀਂ। ਜਿਹੜਾ ਬੰਦਾ ਸਵੇਰੇ ਤਿਆਰ ਹੋ ਕੇ ਘਰੋਂ ਆਉਂਦਾ ਵਾ, ਉਹਨੂੰ ਕੋਈ ਪਤਾ ਨਹੀਂ ਮੈਂ ਵਾਪਸ ਘਰ ਆਉਣਾ ਕਿ ਨਹੀਂ ਆਉਣਾ। ਏਡੀ ਵੱਡੀ ਘਟਨਾ ਨੂੰ ਆਪਣਾ ਅੰਜਾਮ ਦਿੱਤਾ ਗਿਆ ਵਾ। ਇਹ ਮੁੱਦਾ ਅੰਮ੍ਰਿਤਸਰ ਦਾ ਨਹੀਂ ਹੈ, ਪੰਜਾਬ ਦਾ ਨਹੀਂ ਹੈ, ਵਰਲਡ ਦਾ ਮੁੱਦਾ ਵਾ, ਕਿਉਂਕਿ ਜਿਹੜੇ ਸਾਹਿਬ ਸ੍ਰੀ ਅੰਬੇਦਕਰ ਸਾਹਿਬ ਸਾਰੇ ਧਰਮਾਂ ਦੇ ਸਾਂਝੇ ਸਨ। ਇਸ ਕਰਕੇ ਇਹਨਾਂ ਨੇ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਆਜ਼ਾਦੀ ਵਾਲੇ ਦਿਨ, ਛੱਬੀ ਜਨਵਰੀ ਵਾਲੇ ਦਿਨ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹਦੀ ਅਸੀਂ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਵਾਲਮੀਕ ਸਮਾਜ ਨਾਲ ਚਟਾਨ ਵਾਂਗ ਖੜਾ ਵਾ ਤੇ ਹਰ ਕੁਰਬਾਨੀ ਕਰਨ ਨੂੰ ਤਿਆਰ ਹੈ।
ਅਮਨ ਜੀ, ਕਿਵੇਂ ਦੇਖਦੇ ਹੋ ਜੀ, ਜਿਸ ਬੰਦੇ ਵੱਲੋਂ ਇਹ ਅੰਜਾਮ ਦਿੱਤਾ ਗਿਆ, ਮੂਰਤੀ ਦੇ ਉੱਪਰ ਚੜ੍ਹਿਆ ਜਾਂਦਾ, ਉਹ ਵੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ, ਤਾਂ ਫਿਰ ਕਿਉਂ ਇਸ ਤਰ੍ਹਾਂ ਦੀ ਘਟਨਾ ਨੂੰ ਅ, ਅੰਜਾਮ ਦਿੱਤਾ ਗਿਆ? ਕਿਵੇਂ ਦੇਖਦੇ ਹੋ, ਕਿਉਂ ਇਸ ਤਰ੍ਹਾਂ ਦੀ ਸਾਜ਼ਿਸ਼ ਰਚੀ ਜਾਂਦੀ?
ਜੀ, ਜਿਹੜਾ ਤੁਹਾਡਾ ਸਵਾਲ ਹੈ ਕਿ ਜਿਹੜਾ ਅਨਸਰ ਫੜਿਆ ਗਿਆ ਵਾ, ਜਿਹੜਾ ਦੋਸ਼ੀ ਫੜਿਆ ਗਿਆ ਘਟਨਾਕ੍ਰਮ ਤੋਂ, ਉਹ ਦਲਿਤ ਭਾਈਚਾਰੇ ਨਾਲ ਉਹਦਾ ਸੰਬੰਧ ਦੱਸਿਆ ਜਾ ਰਿਹਾ। ਜਿਹੜਾ ਤੁਹਾਡਾ ਸਵਾਲ ਹੈ, ਮੈਂ ਦੱਸਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੋ ਦਾ ਜਿਹੜਾ ਰਚਿਤ ਸੰਵਿਧਾਨ ਆ, ਉਹ ਸਾਰੇ ਧਰਮਾਂ ਦੀ ਸਮਰਸਤਾ ਵਾਸਤੇ ਬਣਾਇਆ ਗਿਆ। ਪਰ ਜੇ ਉਹ ਬੰਦਾ ਦੋਸ਼ੀ ਜਿਹੜਾ ਕਿ ਘਟਨਾਕ੍ਰਮ ਤੋਂ ਫੜਿਆ ਗਿਆ ਵਾ, ਉਹ ਜੇ ਦਲਿਤ ਸਮਾਜ ਦੇ ਨਾਲ ਸੰਬੰਧ ਰੱਖਦਾ ਆ, ਤੇ ਇਹ ਬੜੀ ਹੋਰ ਵੀ ਵੱਡੀ ਸੋਚਣ ਵਾਲੀ ਸਾਜ਼ਿਸ਼ ਹੈ ਨੂੰ ਨਸ਼ਰ ਕਰਨ ਦੀ ਲੋੜ ਹੈ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਸਮਾਜ ਦੇ ਵਿੱਚੋਂ ਹੀ ਕੈਸੇ ਲੋਕਾਂ ਨੂੰ ਜਿਹੜੀ ਕਿ ਧਰਮ ਨਿਰਪੇਖਤਾ ਨੂੰ ਖਤਮ ਕਰਨ ਵਾਸਤੇ ਜਾਂ ਸਾਡੇ ਇਹੋ ਜਿਹੇ ਸੰਪਰਦਾਇਕ ਦੰਗੇ ਫੈਲਾਉਣ ਵਾਸਤੇ ਸਮਾਜ ਦੇ ਵਿੱਚੋਂ ਹੀ ਕਿਹੜੇ ਕੁਝ ਲੋਕ ਜਿਹੜੇ ਕਿ ਉਹਨਾਂ ਨੂੰ ਵਰਗਲਾਇਆ ਜਾਂਦਾ ਵਾ, ਉਹਨਾਂ ਨੂੰ ਮੈਂਟਲੀ ਤਿਆਰ ਕੀਤਾ ਜਾਂਦਾ ਆ ਔਰ ਜਿਹੜਾ ਕਿ ਇਸ ਚੀਜ਼ ਦੇ ਉੱਤੇ ਵੱਡੇ ਤੋਂ ਵੱਡਾ ਦੰਗਾ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਹੈ। ਇਸ ਚੀਜ਼ ਨੂੰ ਹੋਰ ਵੀ ਡੂੰਘਾਈ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਦੱਸਣਾ ਚਾਹੁੰਦਾ ਵਾਂ ਵੀ ਚਾਹੇ ਉਹ ਇਨਸਾਨ ਕਿਸੇ ਵੀ ਜਾਤੀ ਧਰਮ ਤੋਂ ਵਿਸ਼ੇਸ਼ ਤੋਂ ਸੰਬੰਧ ਰੱਖਦਾ ਆ, ਉਹ ਓਨਾ ਹੀ ਦੋਸ਼ੀ ਆ ਜਿੱਡਾ ਕਿ ਉਹ ਉਹਦੇ ਉੱਤੇ ਬਣਦੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ। ਸ਼ਾਸਨ ਪ੍ਰਸ਼ਾਸਨ ਨੂੰ ਅਸੀਂ ਇਸ ਗੱਲ ਨੂੰ ਦੱਸਣਾ ਚਾਹੁੰਦੇ ਹਾਂ ਕਿ ਉਹਦੇ ਉੱਤੇ ਜਿਹੜੀਆਂ ਬਣਦੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਔਰ ਵੱਧ ਤੋਂ ਵੱਧ ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਉਹਦੇ ਉੱਤੇ ਜਿਹੜੀਆਂ ਬਣਦੀਆਂ ਧਾਰਾਵਾਂ ਲਾ ਕੇ ਉਹਨੂੰ ਇੱਕ ਐਵਰੀ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਭਵਿੱਖ ਦੇ ਵਿੱਚ ਕੋਈ ਵੀ ਇਸ ਇਨਸਾਨ ਜਿਹੜਾ ਕਿ ਇਹੋ ਜਿਹੀ ਘਟਨਾਕ੍ਰਮ ਕਰਨ ਦੇ ਵਿੱਚ ਨਾ ਸੋਚ ਸਕੇ।
ਜ਼ਰੂਰ ਜੀ, ਇਸੇ ਜਿਹੜੀ ਮੂਰਤੀ ਹੈ ਬਾਬਾ ਸਾਹਿਬ ਜੀ ਦੀ, ਸੰਵਿਧਾਨ ਦੇ ਨਿਰਮਾਤਾ ਨੇ, ਇਸ ਨਾਲ ਹੀ ਛੇੜਛਾੜ ਹੁੰਦੀ ਹੈ, ਉਹ ਵੀ ਸੰਵਿਧਾਨ ਵਾਲੇ ਦਿਨ, ਜਿਸ ਦਿਨ ਸੰਵਿਧਾਨ ਬਣਾਇਆ ਜਾਂਦਾ, ਯਾਨੀ ਕਿ ਛੱਬੀ ਜਨਵਰੀ ਨੂੰ। ਜਿੱਥੇ ਆਮ ਜਨਤਾ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉੱਥੇ ਹੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹ ਵੀ ਅੱਜ ਅੰਮ੍ਰਿਤਸਰ ਬੰਦ ਦੇ ਸੱਦੇ ਦੇ ਉੱਪਰ ਪੁ- ਪਹੁੰਚੇ ਹੋਏ ਨੇ ਤੇ ਅੰਮ੍ਰਿਤਸਰ ਬੰਦ ਨੂੰ ਵੀ ਸਮਰਥਨ ਦਿੱਤਾ ਜਾ ਰਿਹਾ।